ਤੁਸੀਂ ਦੇਖ ਰਹੇ ਹੋ Vishav Punjabi TV, ਮੈਂ ਤੁਹਾਡਾ ਕੇਵਲ ਸ਼ਰਮਾ। ਅੱਜ ਧੰਨ ਧੰਨ ਸੰਤ ਬਾਬਾ ਤਾਰਾ ਸਿੰਘ ਖੁਸ਼ਦਿਲ ਜੀ ਅਸਥਾਨਾਂ ਦੇ ਮੰਡੀ ਅਰਨੀਵਾਲਾ ਵਿਖੇ ਇੱਕ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਜਾ ਰਿਹਾ, ਜਿਸ ਦੀਆਂ ਤੁਹਾਨੂੰ ਤਸਵੀਰਾਂ ਵਿਖਾਵਾਂਗੇ ਅੱਜ। ਜੁੜੇ ਰਹੋ, ਜਿੱਥੇ ਬਾਬਾ ਪ੍ਰੇਮ ਸਿੰਘ, ਬਾਬਾ ਮੋਹਨ ਸਿੰਘ, ਬਾਬਾ ਸੋਹਣ ਸਿੰਘ ਦੇ ਵੱਲੋਂ ਵਿਸ਼ੇਸ਼ ਉਪਰਾਲੇ ਵੱਲੋਂ ਅੱਜ ਖੂਨਦਾਨ ਮਹਾਂਦਾਨ ਕੈਂਪ ਆਯੋਜਿਤ ਕੀਤਾ ਜਾ ਰਿਹਾ, ਜਿੱਥੇ ਵੱਡੀ ਗਿਣਤੀ ਦੇ ਵਿੱਚ ਖੂਨਦਾਨ ਪ੍ਰੇਮੀ ਆਪਣਾ ਖੂਨਦਾਨ ਕਰ ਰਹੇ ਆ। ਆਓ ਤੁਹਾਨੂੰ ਮਿਲਾਉਣੇ ਆ ਉੱਥੋਂ ਦੇ ਪ੍ਰਬੰਧਕਾਂ ਨਾਲ ਅਤੇ ਹੋਰ ਜਿਹੜੀਆਂ ਤਸਵੀਰਾਂ ਵਿਖਾਉਣੇ ਮੌਕੇ ਦੀਆਂ। ਜੁੜੇ ਰਹੋ Vishav Punjabi TV। ਇਹ ਦੇਖ ਲਓ ਤਸਵੀਰਾਂ ਮੌਕੇ ਦੀਆਂ, ਜਿੱਥੇ ਟੀਮ ਦੇ ਮੈਂਬਰ ਜਿਹੜੇ ਖੂਨਦਾਨ ਕਰਨ ਵਾਸਤੇ ਪਹੁੰਚੇ ਹੋਏ ਆ ਵੱਡੀ ਗਿਣਤੀ ਦੇ ਵਿੱਚ। ਦੇਖ ਲਓ ਤਸਵੀਰਾਂ। ਧੰਨ ਧੰਨ ਸੰਤ ਬਾਬਾ ਤਾਰਾ ਸਿੰਘ ਜੀ ਖੁਸ਼ਦਿਲ ਮੰਡੀ ਅਰਨੀਵਾਲਾ ਵਿਖੇ ਇੱਕ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਵੱਡੀ ਗਿਣਤੀ ਦੇ ਵਿੱਚ, ਜਿੱਥੇ ਖੂਨਦਾਨ ਪ੍ਰੇਮੀ ਪਹੁੰਚ ਰਹੇ ਆ। ਇਹ ਦੇਖ ਰਹੇ ਹੋ ਤਸਵੀਰਾਂ ਮੌਕੇ ਦੀਆਂ, ਜੋ ਆਪਣਾ ਬਲੱਡ ਡੋਨੇਟ ਕਰ ਰਹੇ ਆ। ਇਹ ਵੀਰ ਸਾਡੇ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਆ। ਜੁੜੇ ਰਹੋ। ਇਹ ਦੇਖ ਰਹੇ ਹੋ ਤਸਵੀਰਾਂ ਮੌਕੇ ਦੀਆਂ, ਇੱਥੇ ਆਪਣਾ ਖੂਨਦਾਨ ਕੈਂਪ, ਆਪਣਾ ਬਲੱਡ ਡੋਨੇਟ ਕਰ ਰਹੇ ਆ ਵੀਰ ਜੀ।
ਪਹਿਲਾਂ ਕਹਿੰਦੇ ਸ਼ੂਗਰ ਆ ਤੇ ਫਿਰ ਇਹਨੂੰ ਖਾਤਾ, ਇਹਨੂੰ ਲੈ ਕੇ ਇਹਨੂੰ ਬਾਅਦ ਵਿੱਚ ਸ਼ੂਗਰ ਹੈ, ਜਦੋਂ ਉੱਥੇ ਟੈਸਟ ਕਰਾਇਆ ਤੇ ਕੁਛ ਨਹੀਂ।
ਇਹ ਦੇਖ ਰਹੇ ਹੋ ਤਸਵੀਰਾਂ ਮੌਕੇ ਦੀਆਂ। ਹਾਂਜੀ ਬਾਈ ਜੀ, ਅੱਜ ਤੁਸੀਂ ਕੈਂਪ ਦੇ ਵਿੱਚ, ਖੂਨਦਾਨ ਕੈਂਪ ਦੇ ਵਿੱਚ ਪਹੁੰਚੇ ਹੋ, ਕਿੱਥੋਂ ਆਏ ਹੋ ਜੀ?
ਅਰਨੀਵਾਲਾ ਸ਼ੇਖ ਸੁਭਾਨ ਤੋਂ ਜੀ।
ਅਰਨੀਵਾਲਾ ਸ਼ੇਖ ਸੁਭਾਨ।
ਹਾਂਜੀ।
ਖੂਨਦਾਨ ਮਹਾਂਦਾਨ ਕੈਂਪ ਹੈ, ਕੀ ਤੁਸੀਂ ਲੋਕਾਂ ਨੂੰ ਅਪੀਲ ਕਰਦੇ ਹੋ ਕਿ ਖੂਨਦਾਨ ਕਰਨਾ ਜ਼ਰੂਰੀ ਹੈ ਤਾਂ ਜੋ ਮਰੀਜ਼ਾਂ ਨੂੰ ਬਚਾਇਆ ਜਾ ਸਕੇ? ਕਿੰਨਾ ਕੁ ਵੱਡਾ ਇਹ ਦਾਨ ਹੈ?
ਨਹੀਂ, ਬਹੁਤ ਖੂਨਦਾਨ ਉੱਤਮ ਦਾਨ ਹੈ ਜੀ। ਇਹ ਖੂਨਦਾਨ ਦੇਣ ਨਾਲ ਕਿਸੇ ਦੀ ਜ਼ਿੰਦਗੀ ਬਚ ਸਕਦੀ ਹੈ। ਬਹੁਤ ਵਧੀਆ ਹੈ ਜੀ, ਸਭ ਨੂੰ ਖੂਨਦਾਨ ਕਰਨਾ ਚਾਹੀਦਾ ਹੈ ਜੀ।
ਗੁਰਦੁਆਰਾ ਸਾਹਿਬ ਵਿੱਚ ਅੱਜ ਸੰਤ ਬਾਬਾ ਤਾਰਾ ਸਿੰਘ ਦੇ ਉਪਰਾਲਾ ਕੀਤਾ ਗਿਆ ਬਾਬਾ ਸੋਹਣ ਸਿੰਘ, ਬਾਬਾ ਮੋਹਨ ਸਿੰਘ ਵੱਲੋਂ, ਕਿਹੋ ਜਿਹਾ ਉਪਰਾਲਾ ਇਹ ਕੀਤਾ ਗਿਆ ਜੀ?
ਬਹੁਤ ਵਧੀਆ ਹੈ ਜੀ ਇਹਨਾਂ ਦਾ ਉਪਰਾਲਾ ਜੀ। ਧੰਨਵਾਦ ਇਹਨਾਂ ਦਾ ਜਿਹੜੇ ਉਪਰਾਲਾ ਕਰਦੇ ਰਹਿਣ ਜੀ।
ਜਿੱਥੇ ਆਪਾਂ ਸ਼ਹਿਰਾਂ ਜਾ ਕੇ ਖੂਨਦਾਨ ਦਿੰਦੇ ਆ ਮਰੀਜ਼ਾਂ ਕੋਲ ਜਦੋਂ ਲੋੜ ਪੈਂਦੀ ਹੈ, ਤੇ ਜੇ ਤੁਸੀਂ ਇੱਥੇ ਆ ਕੇ ਦਿੰਦੇ ਹੋ, ਕਿੱਡਾ ਕੁ ਮਹਿਸੂਸ ਹੁੰਦਾ ਤੁਹਾਨੂੰ ਇਸ ਚੀਜ਼ ਦਾ?
ਬਹੁਤ ਵਧੀਆ ਮਹਿਸੂਸ ਹੁੰਦਾ ਹੈ ਜੀ।
ਅੱਛਾ ਜੀ।
ਮੈਨੂੰ ਲਗਾਤਾਰ ਤੀਜੀ ਵਾਰੀ ਹੋ ਗਿਆ ਇੱਥੇ ਖੂਨਦਾਨ ਕਰਦੇ ਨੂੰ।
ਤੀਜੀ ਵਾਰ।
ਹਾਂਜੀ।
ਹੋਰ ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ?
ਬਸ ਸਭ ਨੂੰ ਇਹ ਵੀ ਸਭ ਖੂਨਦਾਨ ਕਰਨ, ਇੱਥੇ ਲੋਕਾਂ ਦੀ ਜ਼ਿੰਦਗੀ ਨੂੰ ਜ਼ਿੰਦਗੀ ਬਚੇ ਜੀ।
ਬਚਾਉਣ।
ਬਸ ਖੂਨਦਾਨ ਕਿਸੇ ਨੂੰ ਲੋੜ ਹੈ ਤੁਹਾਨੂੰ ਬਸ ਮਿਲੇ ਖੂਨ ਜੀ।
ਤੇ ਜਦੋਂ ਆਪਾਂ ਖੂਨ ਹੀ ਕਢਾਤਾ, ਫਿਰ ਆਪਣੇ ਅੰਦਰ ਰਹਿ ਕੀ ਗਿਆ? ਇਸ ਕਰਕੇ ਉਹ ਡਰ ਤੇ ਮਾਹੌਲ ਲੋਕਾਂ 'ਚ ਪੈਦਾ ਹੋਇਆ। ਕੀ ਕਹਿਣਾ ਚਾਹੁੰਦੇ?
ਮੇਰੇ 'ਚ 14 ਗ੍ਰਾਮ ਖੂਨ ਹੈ ਜੀ, ਹੁਣ ਕਢਾਊਂਗਾ। ਵੱਧ ਤੋਂ ਵੱਧ 6-7 ਘੰਟਿਆਂ 'ਚ ਪੂਰਾ ਹੋ ਜਾਂਦਾ ਹੈ। ਕੋਈ ਦਿੱਕਤ ਨਹੀਂ ਆਉਂਦੀ, ਮੈਨੂੰ ਤਾਂ ਅੱਜ ਤੱਕ ਨਹੀਂ ਆਈ ਜੀ।
ਜਦੋਂ ਖੂਨਦਾਨ ਆਪਾਂ ਕਰਤਾ, ਉਸ ਤੋਂ ਬਾਅਦ ਕਿਹੋ ਜਿਹੀ ਡਾਈਟ ਲੈਣੀ ਚਾਹੀਦੀ ਹੈ, ਕੀ ਖੁਰਾਕ ਲੈਣੀ ਚਾਹੀਦੀ ਵੀ ਆਪਣਾ ਖੂਨ ਪੂਰਾ ਹੋਵੇ?
ਸਿੰਪਲ ਖਾਓ ਜੀ, ਘਰ ਦਾ ਖਾਣਾ, ਚਟਪਟਾ ਬਾਜ਼ਾਰ ਦਾ ਨਹੀਂ ਖਾਣਾ ਚਾਹੀਦਾ ਬਸ।
ਓਕੇ। ਕਹਿਣਾ ਚਾਹੋਗੇ?
ਖੂਨਦਾਨ ਜੀ ਸਭ ਤੋਂ ਵੱਡਾ ਮਹਾਂਦਾਨ ਮੰਨਿਆ ਜਾਂਦਾ ਹੈ। ਇਹਦੇ ਨਾ ਤਾਂ ਕੋਈ ਪੈਸਾ ਲੱਗਦਾ ਜੀ, ਨਾ ਕੋਈ ਘਰੋਂ ਕੁਝ ਦੇਣਾ ਪੈਂਦਾ ਹੈ। ਠੀਕ ਹੈ ਜੀ, ਇੱਕ ਆਪਦੇ ਸਰੀਰ ਨਾਲ ਖੂਨਦਾਨ ਕਰਨਾ ਹੈ, ਉਹਦੇ ਨਾਲ ਆਪ ਨੂੰ ਵੀ ਫਾਇਦਾ ਹੈ। ਆਪ ਦੇ ਖੂਨ ਨਾਲ ਜਦੋਂ ਕਿਸੇ ਹੋਰ ਨੂੰ ਦਿੰਦੇ ਆ, ਉਹ ਖੂਨ ਉਹਨਾਂ ਨੂੰ ਵੀ ਫਾਇਦਾ ਹੁੰਦਾ, ਕਿਸੇ ਲੋੜਵੰਦ ਦੇ ਕੰਮ ਆਉਂਦਾ ਜੀ। ਖੂਨਦਾਨ ਕਰਨਾ ਚਾਹੀਦਾ ਹੈ।
ਕਈ ਲੋਕਾਂ ਦੇ ਵਿੱਚ ਇਹ ਧਾਰਨਾ ਪਈ ਜਾਂਦੀ ਹੈ ਵੀ ਆਪਾਂ ਖੂਨਦਾਨ ਕਰਤਾ, ਆਪਾਂ ਤਾਂ ਫ੍ਰੀ ਕਰਤਾ, ਅੱਗੇ ਮੁੱਲ ਵੇਚਣਾ ਉਹਨਾਂ ਨੇ, ਵੀ ਇਹੋ ਜਿਹੀ ਗੱਲ ਹੈ?
ਨਹੀਂ ਜੀ, ਮੈਂ ਖੁਦ ਕੈਂਪ ਤਕਰੀਬਨ ਆਹ ਜਿਹੜਾ ਕੈਂਪ ਲੱਗਿਆ ਹੋਇਆ ਹੈ, ਇਹ ਵੀ ਮੇਰੇ ਵੱਲੋਂ ਵੀ, ਮੈਂ ਵੀ ਇਹਦਾ ਪੂਰਾ ਹਿੱਸੇਦਾਰ ਹੈਗਾ। ਅਰਨੀਵਾਲਾ 'ਚ ਜਦੋਂ ਜਦੋਂ ਕੈਂਪ ਲੱਗਦਾ ਜੀ, ਮੈਂ ਲਵਾਉਣਾ। ਮੈਂ ਤਾਂ ਕਦੀ ਜਦੋਂ ਵੀ ਸਾਨੂੰ ਲੋੜ ਪੈਂਦੀ ਹੈ, ਫੋਨ ਕਰੀਦੀ, ਡਾਕਟਰ ਦੀ ਸਲਿੱਪ ਮੰਗਦੇ ਹੈ, ਨਾਲ ਲੱਗਵਾਂ ਖੂਨ ਮਿਲ ਜਾਂਦਾ, ਕਦੀ ਕੋਈ ਪੈਸਾ ਨਹੀਂ ਦਿੱਤਾ ਜੀ।
ਠੀਕ ਹੈ ਜੀ, ਮਿਹਰਬਾਨੀ। ਕੀ ਮਤਲਬ ਪਿੰਡ ਤੁਹਾਡਾ ਕਿਹੜਾ ਹੈ, ਜੋਬ ਤੁਸੀਂ ਕੀ ਕਰਦੇ ਹੋ ਤੇ ਅੱਜ ਕਿਸ ਮਕਸਦ ਨੂੰ ਲੈ ਕੇ ਤੁਸੀਂ ਇੱਥੇ ਆਏ ਹੋ?
ਮੇਰਾ ਨਾਮ ਰਾਜੀਵ ਕੁਕਰੇਜਾ ਹੈ ਜੀ। ਸ਼੍ਰੀ ਰਾਮ ਕਿਰਪਾ ਸੇਵਾ ਸੰਘ ਵੈਲਫੇਅਰ ਸੁਸਾਇਟੀ ਫਾਜ਼ਿਲਕਾ, ਜੋ ਪਿਛਲੇ 15 ਸਾਲ ਤੋਂ ਲੈ ਕੇ 20 ਸਾਲ ਦੇ ਤੱਕ ਦੇ ਪਿੱਛੇ ਖੂਨਦਾਨ ਕੈਂਪ ਲਗਾਉਂਦੀ ਆ ਰਹੀ ਹੈ। ਅੱਜ ਬਾਬਾ ਜੀ ਦੇ ਚਰਨਾਂ ਦੇ ਵਿੱਚ ਜਿਹੜਾ ਖੂਨਦਾਨ ਕੈਂਪ ਹੈ, ਮਹਾਂਪੁਰਖਾਂ ਦੇ 146ਵੇਂ ਜਨਮ ਦਿਹਾੜੇ ਦੇ ਸੰਬੰਧ ਦੇ ਵਿੱਚ ਸੰਤ ਬਾਬਾ ਤਾਰਾ ਸਿੰਘ ਖੁਸ਼ਦਿਲ ਗੁਰਦੁਆਰਾ ਸਾਹਿਬ ਮੰਡੀ ਅਰਨੀਵਾਲਾ ਵਿਖੇ ਲਗਾਇਆ ਗਿਆ ਹੈ। ਬਾਬਾ ਸੋਹਣ ਸਿੰਘ ਜੀ, ਬਾਬਾ ਮੋਹਨ ਸਿੰਘ ਜੀ ਔਰ ਸਮੂਹ ਏਰੀਆ ਨਿਵਾਸੀ, ਦੇਖੋ, ਸਹਿਯੋਗ ਤਾਂ ਇਹਨਾਂ ਦਾ ਹੈ। ਅਸੀਂ ਇੱਕ ਚੱਲ ਕੇ ਜ਼ਰੂਰ ਆਏ ਹਾਂ, ਪਰ ਇਹਦੇ ਪਿੱਛੇ ਜਿਹੜੀ ਅਸਲੀ ਤਾਕਤ ਹੈ, ਇੱਥੋਂ ਦੇ ਲੋਕ ਨੇ ਜਾਂ ਜਿਹੜੇ ਇੱਥੋਂ ਦੇ ਪ੍ਰਬੰਧਕਰਤਾ ਨੇ, ਇਹ ਸਾਰਾ ਕ੍ਰੈਡਿਟ ਉਹਨਾਂ ਨੂੰ ਜਾਂਦਾ ਹੈ, ਕਿਉਂਕਿ ਇੰਨੀ ਗਰਮੀ ਦੇ ਵਿੱਚ 10 ਕੁਰਸੀਆਂ ਲਾਣੀਆਂ ਹੀ ਔਖੀਆਂ ਨੇ ਔਰ ਇੰਨਾ ਸਭ ਸੈਟਅਪ ਲਗਾਉਣਾ ਔਰ ਖੂਨਦਾਨ ਕਰਨ ਵਾਸਤੇ ਯੁਵਾਵਾਂ ਦਾ ਪਹੁੰਚਣਾ ਇੱਕ ਆਪਣੇ ਆਪ ਬਹੁਤ ਵੱਡੀ ਉਪਲਬਧੀ ਹੈ। ਮੈਂ ਬੇਸਿਕਲੀ ਟੀਚਿੰਗ ਲਾਈਨ ਦੇ ਵਿੱਚ ਹਾਂ, ਜੌਬ ਕਰਦਾ, ਪਿਛਲੇ 19 ਸਾਲ ਤੋਂ ਮੇਰੀ ਸਰਵਿਸ ਹੈ ਔਰ ਮੇਰਾ ਸੋਸ਼ਲ ਸ਼ੌਂਕ ਹੈ ਇਹ ਸੇਵਾ ਕਰਨ ਦਾ ਜੀ।
ਕਿੰਨੇ ਲੋਕਾਂ ਨੂੰ ਅੱਜ ਕੱਲ੍ਹ ਤੁਸੀਂ ਪ੍ਰੇਰ ਕੇ ਅੱਜ ਤੱਕ ਤੁਸੀਂ ਖੂਨਦਾਨ ਕਰਵਾ ਚੁੱਕੇ?
ਸਰ, ਗਿਣਤੀ ਤਾਂ ਨਹੀਂ ਹੈ ਇਸ ਚੀਜ਼ ਦੀ, ਪਰ ਜੇ ਮੈਂ ਇੱਕ ਅਨੁਮਾਨ ਲਗਾਵਾਂ ਤਾਂ ਹੁਣ ਤੱਕ ਲਗਭਗ 40 ਤੋਂ 50 ਹਜ਼ਾਰ ਯੂਨਿਟਸ ਬਲੱਡ ਡੋਨੇਟ ਕਰਵਾ ਚੁੱਕੇ ਹਾਂ। ਪਿਛਲੇ 8 ਸਾਲ ਤੋਂ ਲਗਾਤਾਰ ਜਿਹੜਾ ਸਾਡਾ ਕਾਰਵਾਂ ਹੈ 4000, 5000, 6000। ਜੇ ਇਸ ਸਾਲ ਦੀ ਗੱਲ ਕਰੀਏ ਤਾਂ 6669 ਯੂਨਿਟ ਇੱਕ ਸਾਲ ਦੇ ਵਿੱਚ ਬਲੱਡ ਡੋਨੇਸ਼ਨ ਕਰਾਈ ਗਈ ਹੈ। ਔਰ ਸਾਡੀ ਸੰਸਥਾ ਵੱਲੋਂ ਸਿਰਫ ਔਰ ਸਿਰਫ ਸਰਕਾਰੀ ਬਲੱਡ ਬੈਂਕਾਂ ਨੂੰ ਹੀ ਬਲੱਡ ਦਿੱਤਾ ਜਾਂਦਾ ਹੈ, ਹੋਰ ਕਿਤੇ ਨਹੀਂ ਦਿੱਤਾ ਜਾਂਦਾ। ਔਰ ਫਾਜ਼ਿਲਕਾ ਹਿੰਦੁਸਤਾਨ ਦਾ ਇੱਕਮਾਤਰ ਐਸਾ ਸ਼ਹਿਰ ਹੈ ਜਿੱਥੇ ਤੁਹਾਨੂੰ ਬਲੱਡ ਆਦਾ ਬਲੱਡ ਦਿੱਤੇ ਬਿਨਾ ਮਿਲੇਗਾ, ਭਾਵ ਫ੍ਰੀ ਰਿਪਲੇਸਮੈਂਟ। ਤੁਹਾਨੂੰ ਬਲੱਡ ਤੁਹਾਡੇ ਕੋਲੋਂ ਮੰਗਿਆ ਨਹੀਂ ਜਾਏਗਾ, ਜੇ ਤੁਸੀਂ ਲੈਣ ਜਾਓਗੇ ਤੁਹਾਨੂੰ ਦੋ ਬੋਤਲਾਂ ਦਿੱਤਾ ਜਾਏਗਾ।
ਸਰ, ਇੱਕ ਲੋਕਾਂ ਦੇ ਵਿੱਚ ਇਹ ਮਤਲਬ ਧਾਰਨਾ ਬਣੀ ਹੋਈ ਹੈ ਵੀ ਜੇ ਅਸੀਂ ਬਲੱਡ ਦੇ ਦਿੰਦੇ ਆ, ਉਸ ਤੋਂ ਬਾਅਦ ਬੰਦਾ ਕਮਜ਼ੋਰ ਹੋ ਜਾਂਦਾ ਹੈ। ਇਹ ਵਾਕਿਆ ਕਮਜ਼ੋਰ ਹੋ ਜਾਂਦਾ ਜਾਂ ਕਿੰਨੇ ਦਿਨਾਂ ਦੇ ਵਿੱਚ ਪੂਰਾ ਹੋ ਜਾਂਦਾ?
ਸਰ, ਇਹ ਜਿਹੜਾ ਬਲੱਡ ਹੈ 24 ਤੋਂ 36 ਘੰਟੇ ਜਾਂ 36 ਤੋਂ 72 ਘੰਟੇ, 3 ਦਿਨ ਦੇ ਅੰਤਰਾਲ 'ਚ ਪੂਰਾ ਹੋ ਜਾਂਦਾ ਹੈ। ਔਰ ਆਪਾਂ 3 ਮਹੀਨਿਆਂ ਬਾਅਦ ਖੂਨਦਾਨ ਕਰ ਸਕਦੇ ਹਾਂ। ਜੋ YouTube, WHO, Google ਜਿਹੜਾ ਸਾਰਾ ਡਾਟਾ ਉੱਥੇ ਪਿਆ ਹੈ, ਉਹ ਇਹ ਕਹਿੰਦੇ ਕਿ 88 ਦਿਨਾਂ ਬਾਅਦ ਆਪਣੀ ਬੋਡੀ ਦੇ ਨਵੇਂ ਸੈੱਲ ਬਣਨੇ ਸ਼ੁਰੂ ਹੋ ਜਾਂਦੇ ਆ ਔਰ ਪੁਰਾਣੇ ਨਸ਼ਟ ਹੋਣੇ ਸ਼ੁਰੂ ਹੋ ਜਾਂਦੇ ਆ। ਜੇ ਪੁਰਾਣੇ ਡੈੱਡ ਹੁੰਦੇ ਨੇ ਤਾਂ ਆਪਾਂ ਪੁਰਾਣੇ ਡੈੱਡ ਕਿਉਂ ਹੋਣ ਦਈਏ? ਆਪਾਂ ਪੁਰਾਣੇ ਨੂੰ ਡੋਨੇਟ ਕਰ ਦਿੰਦੇ ਆ। ਸਰੀਰ ਨੇ ਤਾਂ ਨਵੀਂ ਚੀਜ਼ ਬਣਾਣੀ ਬਣਾਣੀ ਹੈ। ਔਰ ਜੇ ਗੱਲ ਤੁਸੀਂ ਕਰ ਰਹੇ ਹੋ ਕਮਜ਼ੋਰੀ ਆਉਂਦੀ, ਤਾਂ ਇਹ ਹੁਣ ਤੱਕ 75 ਬੰਦੇ ਖੂਨਦਾਨ ਕਰ ਚੁੱਕੇ ਆ, 11 ਵਜੇ ਵੱਜੇ ਨੇ ਹਲੇ ਤੱਕ। ਤਾਂ ਜੇ 75 ਬੰਦਿਆਂ ਨੂੰ ਤੁਹਾਨੂੰ ਲੱਗਦਾ ਕਿਸੇ ਨੂੰ ਕੋਈ ਕਮਜ਼ੋਰੀ ਲੱਗ ਰਹੀ ਹੈ, ਇਹ ਤੋਂ ਸਾਰੇ ਖੁਸ਼ੀ ਖੁਸ਼ੀ ਚਿਹਰਾ ਲੈ ਕੇ ਜਾ ਰਹੇ ਨੇ। ਜੇ ਮੈਂ ਖੁਦ ਦੀ ਗੱਲ ਕਰਾਂ, ਮੈਂ 89 89 ਵਾਰੀ ਮੈਂ ਖੂਨਦਾਨ ਕਰ ਚੁੱਕਿਆ ਔਰ ਤੁਹਾਡੇ ਸਾਹਮਣੇ ਸਮਕਸ਼ ਹਾਂ, ਬੋਲ ਵੀ ਰਿਹਾ, ਤੁਹਾਡੇ ਸਾਹਮਣੇ ਹੀ ਖੜਾ ਹਾਂ। ਹਰ ਹਫ਼ਤੇ ਸਾਡਾ ਕੈਂਪ ਹੁੰਦਾ ਹੈ, ਕਿਸੇ ਦਾ ਵੀ ਕੋਈ ਕਮਜ਼ੋਰੀ ਨਹੀਂ ਆਉਂਦੀ।
ਜਿਹੜੇ ਟੈਸਟ ਹੁੰਦੇ ਆ ਵੀ ਕੋਈ ਹੈਪੇਟਾਈਟਸ ਸੀ ਦੇ, ਕੋਈ ਏਡਜ਼ ਦੇ, ਕੋਈ ਉਹਨਾਂ ਦੇ ਵੀ ਤੁਸੀਂ ਕੋਈ ਪੈਸੇ ਲੈਂਦੇ ਹੋ ਕਿ ਉਹ ਵੀ ਫ੍ਰੀ ਹੁੰਦੇ?
ਜਿਹੜਾ ਖੂਨਦਾਨ ਕਰਕੇ ਜਾਂਦਾ ਹੈ, ਦੇਖੋ ਜੀ, ਇੱਕ ਕੁਐਸਚਨ ਤੁਸੀਂ ਕੀਤਾ ਪੈਸੇ, ਇਹ ਦੇਖੋ ਸਰਕਾਰੀ ਟੀਮ ਆਈ ਹੈ, ਸਰਕਾਰੀ ਟੀਮ ਕੋਈ ਪੈਸੇ ਨਹੀਂ ਲੈਂਦੀ। ਗੱਲ ਆਂਦੀ ਹੈ ਕਿ ਬਲੱਡ ਲੈਣ ਵਾਸਤੇ ਜਦੋਂ ਅਸੀਂ ਬਲੱਡ ਲੈਣ ਜਾਂਦੇ ਹਾਂ ਤਾਂ ਦੋ ਚੀਜ਼ਾਂ ਨਿਰਧਾਰਿਤ ਹੁੰਦੀਆਂ ਕਿ ਸਾਡਾ ਮਰੀਜ਼ ਕਿੱਥੇ ਦਾਖਲ ਹੈ। ਜੇ ਤੁਹਾਡਾ ਮਰੀਜ਼ ਪੰਜਾਬ ਛੱਡ ਕੇ ਹਿੰਦੁਸਤਾਨ ਦੇ ਕਿਸੇ ਵੀ ਸਰਕਾਰੀ ਅਦਾਰੇ ਵਿੱਚ ਦਾਖਲ ਹੈ ਤਾਂ ਤੁਹਾਨੂੰ ਬਲੱਡ ਫ੍ਰੀ ਮਿਲੇਗਾ, ਕੋਈ ਪੈਸਾ ਨਹੀਂ ਲੱਗੇਗਾ। ਉੱਥੇ ਜਿਹੜੇ ਇਹ ਖੂਨਦਾਨ ਲੋਕ ਕਰਕੇ ਜਾ ਰਹੇ ਨੇ, ਇਹਨਾਂ ਦੇ ਟੈਸਟ ਕਾਲਾ ਪੀਲੀਆ, ਪੀਲੀਆ, HIV AIDS, malaria, ELISA, PDR, ਇਹ ਸਾਰੇ ਟੈਸਟ ਫ੍ਰੀ ਆਫ ਕਾਸਟ ਹੁੰਦੇ ਆ। ਔਰ ਜੇ ਕਿਸੇ ਦੀ ਪ੍ਰੋਬਲਮ ਨਿਕਲ ਆਉਂਦੀ ਹੈ ਤਾਂ ਉਹਨਾਂ ਨੂੰ ਦੁਬਾਰਾ ਉੱਥੇ ਬੁਲਾਇਆ ਜਾਂਦਾ ਹੈ ਔਰ ਉੱਥੇ ਉਹਨਾਂ ਦਾ ਇਲਾਜ ਵੀ ਫ੍ਰੀ ਆਫ ਕਾਸਟ ਕੀਤਾ ਜਾਂਦਾ ਹੈ। ਪਰ ਦੋ ਗੱਲਾਂ ਇੱਥੇ ਧਾਰਨਾਵਾਂ ਆਉਂਦੀਆਂ ਨੇ। ਲੋਕਾਂ ਦੇ ਵਿੱਚ ਇਹ ਧਾਰਨਾ ਬੜੀ ਵਿਚਲਿਤ ਹੈ ਕਿ ਜਦੋਂ ਸਾਨੂੰ ਬਲੱਡ ਦੀ ਲੋੜ ਪੈਂਦੀ ਹੈ ਤਾਂ ਸਾਨੂੰ ਮੁੱਲ ਲੈਣਾ ਪੈਂਦਾ ਹੈ। ਇਸ ਨੂੰ ਸਮਝਣ ਦੀ ਜ਼ਰੂਰਤ ਹੈ, ਇਹ ਕਿਉਂ ਮੁੱਲ ਲੈਣਾ ਪੈਂਦਾ ਹੈ। ਮੈਂ ਛੋਟੀ ਜਿਹੀ ਉਦਾਹਰਨ ਦੇਣਾ ਚਾਹਾਂਗਾ। ਜੇਕਰ ਆਪਣਾ ਬੱਚਾ ਕਿਸੇ ਵੀ ਸਰਕਾਰੀ ਸਕੂਲ ਵਿੱਚ ਪੜ੍ਹਦਾ ਹੈ ਤਾਂ ਆਪਾਂ ਕੋਈ ਵੀ ਪੈਸਾ ਨਹੀਂ ਲੱਗਦਾ ਆਪਣਾ, ਬਿਲਕੁਲ ਫ੍ਰੀ ਆਫ ਕਾਸਟ, ਸਾਰੀਆਂ ਸਰਕਾਰੀ ਸਹੂਲਤਾਂ ਫ੍ਰੀ ਆਫ ਕਾਸਟ ਮਿਲਦੀਆਂ ਨੇ। ਲੇਕਿਨ ਜੇਕਰ ਉਹੀ ਬੱਚਾ ਆਪਾਂ ਕਿਸੇ ਵੀ ਪ੍ਰਾਈਵੇਟ ਅਦਾਰੇ ਵਿੱਚ ਆਦਾ ਇਲਾਜ, ਸੌਰੀ, ਦਾਖਲ ਕਰਾ ਕੇ ਪੜ੍ਹਾਉਂਦੇ ਹਾਂ ਤਾਂ ਆਪਾਂ ਨੂੰ ਫੀਸ, ਕਿਤਾਬਾਂ, ਵਰਦੀਆਂ ਸਭ ਕੁਝ ਮੁੱਲ ਦੀਆਂ ਲੈਣੀਆਂ ਪੈਂਦੀਆਂ ਨੇ। ਤਾਂ ਉਵੇਂ ਹੀ ਜੇਕਰ ਸਾਡਾ ਪੇਸ਼ੈਂਟ ਕਿਸੇ ਵੀ ਪ੍ਰਾਈਵੇਟ ਅਦਾਰੇ 'ਚ ਜਾਏਗਾ ਤਾਂ ਸਰਕਾਰ ਵੱਲੋਂ ਐਸੇ ਬਲੱਡ ਦੀ ਟੈਸਟਿੰਗ ਫੀਸ, ਜਿਵੇਂ ਕਿ ਮੈਂ ਪਹਿਲਾਂ ਕਹਿ ਚੁੱਕਿਆ, ਕਾਲਾ ਪੀਲੀਆ, ਪੀਲੀਆ, HIV AIDS, VDRL, malaria ਔਰ ਅਲਾਈਜ਼ਾ, ਇਹ ਟੈਸਟਾਂ ਦੀ ਕੋਸਟ ਉਸ ਮਰੀਜ਼ ਕੋਲੋਂ ਵਸੂਲ ਕੀਤੀ ਜਾਂਦੀ ਹੈ ਜੋ ਪ੍ਰਾਈਵੇਟ ਵਿੱਚ ਇਲਾਜ ਕਰਾਉਂਦੇ ਨੇ। ਨਾ ਤਾਂ ਇਹ ਮਰੀਜ਼ ਮੈਂ ਲੈਂਦਾ, ਨਾ ਹੀ ਬਲੱਡ ਬੈਂਕ ਲੈਂਦਾ, ਇਹ ਸਰਕਾਰ ਲੈਂਦੀ ਹੈ। ਬਕਾਇਦਾ ਪੰਜਾਬ ਸਿਵਲ ਕਾਰਪੋਰੇਸ਼ਨ ਦੀ ਰਸੀਦ ਮਿਲਦੀ ਹੈ, ਉਸ ਰਸੀਦ ਤੇ ਹੀ ਬਲੱਡ ਮਾਨਿਆ ਹੁੰਦਾ ਹੈ, ਅਗਾਂਹ ਜਾ ਕੇ ਪੇਸ਼ੈਂਟ ਨੂੰ ਬਲੱਡ ਚੜਾਇਆ ਜਾਂਦਾ ਹੈ।
ਕਿੰਨੇ ਯੂਨਿਟਾਂ ਦਾ ਅੱਜ ਟਾਰਗੇਟ ਹੈ ਜੀ?
ਅੱਜ ਦਾ ਜੋ ਟਾਰਗੇਟ ਹੈ, ਸਾਨੂੰ 150 ਤੋਂ 200 ਯੂਨਿਟ ਦਾ ਕਿਹਾ ਗਿਆ ਹੈ। ਅਸੀਂ ਇਸ ਜਗ੍ਹਾ ਤੇ ਚੱਲ ਕੇ ਆਏ ਹਾਂ, ਟਾਰਗੇਟ ਸਾਡਾ ਜੋ ਮਰਜ਼ੀ ਹੋਵੇ, ਪਰ ਅਸੀਂ ਪੂਰਾ ਨਹੀਂ ਕਰਨਾ, ਕਰਨਾ ਉਸ ਵਾਹਿਗੁਰੂ ਨੇ ਹੈ। ਔਰ ਕਦੇ ਨਿਰਾਸ਼ ਹੋ ਕੇ ਨਹੀਂ ਗਏ। ਅੱਜ ਇੱਥੇ ਸਾਡਾ ਚੌਥਾ ਕੈਂਪ ਹੈ ਬਾਬਾ ਜੀ ਦੇ ਚਰਨਾਂ 'ਚ, ਬਾਬਾ ਜੀ ਦੇ ਆਸ਼ੀਰਵਾਦ ਦੇ ਨਾਲ। ਔਰ ਸਾਨੂੰ ਪਤਾ ਹੈ 150 ਹੋ ਜਾਣੇ ਆ, ਲੋਕੀ ਨਿਰਾਸ਼ ਨਹੀਂ ਕਰਨਗੇ। ਨੋ ਡਾਊਟ 3 ਦਿਨ ਤੋਂ ਮਾਰਕੀਟ ਵੀ ਬੰਦ ਹੈ ਇੱਥੋਂ ਦੀ ਔਰ ਸਾਰੇ ਸ਼ਹਿਰ ਹੀ ਬੰਦ ਪਿਆ ਹੈ, ਫਾਜ਼ਿਲਕਾ ਵੀ ਬੰਦ ਪਿਆ ਹੈ, ਕੁਝ ਲੋਕ ਘੁੰਮਣ ਵੀ ਗਏ ਹੋਏ ਨੇ, ਪਰ ਉਹਦੇ ਬਾਵਜੂਦ ਵੀ ਸਾਡੇ ਯੁਵਾਵਾਂ ਦੇ ਵਿੱਚ ਬੜਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਇਹ ਸਾਰਾ ਕ੍ਰੈਡਿਟ ਇੱਥੋਂ ਦੇ ਲੋਕਾਂ ਨੂੰ, ਸਮੂਹ ਇਲਾਕਾ ਨਿਵਾਸੀਆਂ ਨੂੰ, ਗੁਰਦੁਆਰਾ ਸਾਹਿਬ ਨੂੰ, ਜਿਨ੍ਹਾਂ ਦੇ ਦਿਹਾੜੇ ਸੰਬੰਧ ਵਿੱਚ ਆਪਾਂ ਅੱਜ ਖੂਨਦਾਨ ਕੈਂਪ ਲਗਾਇਆ ਜਨਮ ਦਿਹਾੜੇ ਸੰਬੰਧ ਵਿੱਚ, ਉਹਨਾਂ ਦੀ ਵਿਸ਼ੇਸ਼ ਕਿਰਪਾ ਦੇ ਨਾਲ ਇਹ ਅੱਜ ਸਫਲ ਹੋ ਕੇ ਜਾਏਗਾ।
ਸਹਿਯੋਗ ਕਿੰਨਾ ਕੁ ਮਿਲ ਰਿਹਾ ਅਰਨੀ ਵਾਲੇ?
ਸਰ, ਇਸ ਨੂੰ ਮੈਂ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦਾ। ਸਹਿਯੋਗ ਉਹ ਹੁੰਦਾ ਹੈ,
ਬਹੁਤ ਤਗੜਾ ਉਪਰਾਲਾ ਹੈ ਜੀ ਇਸ ਦਾ, ਬਹੁਤ ਤਗੜਾ।
ਇਹਨੂੰ ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ। ਸਹਿਯੋਗ ਤਾਂ ਇੱਕ ਬੰਦਾ ਵੀ ਨਾਲ ਖੜ ਜਾਂਦਾ, ਉਹ ਹੀ ਹੁੰਦਾ ਹੈ, ਪਰ ਇਹ ਤਾਂ ਸਰ ਸਮੂਹ ਇਲਾਕਾ ਨਿਵਾਸੀ ਖੜ ਕੇ, ਜਿਹਦੀ ਤੁਲਨਾ ਹੀ ਨਹੀਂ ਹੈ।
ਬਲੱਡ ਦੇਣ ਦੀ ਏਜ ਕਿੰਨੀ ਹੈ ਜਿਹੜੀ ਆਮ?
18 ਸਾਲ ਤੋਂ 60 ਸਾਲ ਤੱਕ ਸਵਸਥ ਵਿਅਕਤੀ, ਜਿਹਦੀ ਕੋਈ ਵੀ ਦਵਾਈ ਨਹੀਂ ਚੱਲਦੀ, ਉਹ ਖੂਨਦਾਨ ਕਰ ਸਕਦਾ ਹੈ। ਜਿਹਦਾ ਬਲੱਡ, ਜਿਹਨੂੰ HB haemoglobin ਕਹਿੰਦੇ ਆ, 12.5 ਗ੍ਰਾਮ, ਉਹਦਾ ਭਾਰ ਜੋ ਹੈ, ਵਜਨ ਹੈ ਸਰੀਰ ਦਾ 50 ਕਿਲੋ ਘੱਟੋ ਘੱਟ ਹੋਵੇ ਔਰ ਕਿਸੇ ਤਰ੍ਹਾਂ ਦੀ ਕੋਈ ਮੈਡੀਸਨ ਨਾ ਚੱਲਦੀ ਹੋਵੇ, ਉਹ ਖੂਨਦਾਨ ਕਰ ਸਕਦਾ ਹੈ।
ਇੱਥੋਂ ਖੂਨਦਾਨ ਤੁਸੀਂ ਲੈ ਕੇ ਇਹ ਅੱਗੇ ਤੁਸੀਂ ਫਾਜ਼ਿਲਕਾ ਕਿੱਥੇ ਇਹ ਜਮ੍ਹਾਂ ਕਰਾਉਣੇ ਹੈ?
ਇਹ ਸਾਰਾ ਬਲੱਡ ਅੱਜ ਫਾਜ਼ਿਲਕਾ ਸਰਕਾਰੀ ਹਸਪਤਾਲ ਦੀ ਟੀਮ ਤੇ ਸਾਡੇ ਕੋਲ ਮਲੋਟ ਦੀ ਸਰਕਾਰੀ ਹਸਪਤਾਲ ਟੀਮ ਆਈ ਹੋਈ ਹੈ। ਦੇਖੋ, ਆਪਣਾ ਇਲਾਕਾ ਮਲੋਟ ਵੀ ਜਾਂਦਾ ਹੈ। ਅਸੀਂ ਮਲੋਟ ਨੂੰ ਦੇਣਾ ਕਿਉਂ ਸ਼ੁਰੂ ਕੀਤਾ, ਇਹਦੇ ਪਿੱਛੇ ਵੀ ਇੱਕ ਰੀਜ਼ਨ ਹੈ। ਲੰਬੀ ਪਿੰਡ ਦੇ ਵਿੱਚ ਇੱਕ ਆਰਥੋ ਸਾਹਿਬ, ਆਰਥੋ ਦੇ ਡਾਕਟਰ ਨੇ, ਸਾਡੇ ਕੋਲ ਡਾਕਟਰ ਸਾਹਿਬ ਖੜੇ ਆ। ਉੱਥੇ ਡੇਲੀ 10 ਤੋਂ 15 ਆਪਰੇਟ ਹੁੰਦੇ ਆ। 10 ਤੋਂ 15 ਆਪਰੇਸ਼ਨਾਂ ਦੇ ਮਗਰ 4 ਤੋਂ 6 ਪੇਸ਼ੈਂਟ ਨੂੰ ਬਲੱਡ ਦੀ ਲੋੜ ਪੈਂਦੀ ਹੈ। ਤਾਂ ਉਹਦੇ ਵਿੱਚੋਂ ਸਾਡੇ ਇਲਾਕੇ ਦੇ ਲੋਕ ਨੇ, ਕਿਉਂਕਿ ਅਰਨੀਵਾਲਾ ਮੰਡੀ ਮੁਕਤਸਰ ਤੇ ਮਲੋਟ ਨੂੰ ਜ਼ਿਆਦਾ ਲੱਗਦੀ ਹੈ, ਫਾਜ਼ਿਲਕਾ ਨੂੰ ਸ਼ਾਇਦ ਘੱਟ ਲੱਗਦੀ ਹੈ। ਤਾਂ ਜਦੋਂ ਉੱਥੇ ਬਲੱਡ ਦੀ ਲੋੜ ਪੈਂਦੀ ਹੈ, ਤਾਂ ਜੇ ਅਸੀਂ ਚੀਜ਼ ਦਿੱਤੀ ਹੋਏਗੀ ਤਾਂ ਅਸੀਂ ਲੈ ਸਕਦੇ ਹਾਂ, ਅਧਿਕਾਰ ਰੱਖਦੇ ਹਾਂ, ਤਾਂ ਉਹ ਚੀਜ਼ਾਂ ਸਾਨੂੰ ਮਿਲਦੀ ਵੀ ਹੈ। ਪਰ ਗੱਲ ਹੈ ਇਨਸਾਨੀਅਤ ਦੀ ਸੇਵਾ ਹੈ। ਲੰਗਰ ਇਹ ਪੁੱਛ ਕੇ ਨਹੀਂ ਲਗਾਇਆ ਜਾਂਦਾ ਕਿ ਅਸੀਂ ਆਵਦੇ ਇਲਾਕੇ ਚ ਲਾਣਾ ਹੈ। ਉਹ ਵੀ ਲੰਗਰ ਹੈ ਜਿੱਥੇ ਅੰਮ੍ਰਿਤਸਰ ਸਾਹਿਬ ਗੁਰੂ ਦਰਬਾਰ ਜਾ ਕੇ ਆਪਾਂ ਲੰਗਰ ਖਾਂਦੇ ਹਾਂ। ਤਾਂ ਹਰ ਜਗ੍ਹਾ ਤੇ ਇਨਸਾਨ ਨੂੰ ਜ਼ਰੂਰਤ ਹੈ ਔਰ ਹਰ ਜਗ੍ਹਾ ਤੇ ਮੈਂ ਕਹਿੰਦਾ ਜਿੱਥੋਂ ਮੇਰੀ ਆਵਾਜ਼ ਜਾਂਦੀ ਹੈ, ਸਾਰੇ ਇਲਾਕਾ ਨਿਵਾਸੀਆਂ ਨੂੰ ਖੂਨਦਾਨ ਜ਼ਰੂਰ ਕਰਨਾ
ਮੈਸੇਜ ਕੀ ਦੇਣਾ ਚਾਹੁੰਦੇ ਹੋ ਅੱਜ ਦੇ?
ਮੈਸੇਜ ਇਹ ਹੈ ਕਿ ਜਿੱਥੇ ਸਾਡੀ ਯੁਵਾ ਪੀੜ੍ਹੀ ਗਲਤ ਰਸਤੇ ਤੇ ਜਾ ਰਹੀ ਹੈ, ਜ਼ਰੂਰਤ ਹੈ ਉਹਨਾਂ ਮਾਂ-ਬਾਪ ਨੂੰ, ਉਹਨਾਂ ਦੇ ਜੋ ਵੀ ਸਰਪ੍ਰਸਤ ਨੇ, ਉਹਨਾਂ ਨੂੰ ਇੱਕ ਸੰਦੇਸ਼ ਹੈ ਕਿ ਆਵਦੇ ਬੱਚਿਆਂ ਨੂੰ, ਇਹ ਨਹੀਂ ਮੈਂ ਕਹਿੰਦਾ ਕਿ ਖੂਨਦਾਨ ਵਿੱਚ ਹੀ ਪਾਉਣਾ ਹੈ, ਗੁਰੂ ਘਰ ਦੇ ਵਿੱਚ ਲੰਗਰ ਸੇਵਾ ਚ ਲਾਓ, ਜਲ ਸੇਵਾ ਚ ਭੇਜੋ ਉਹਨਾਂ ਨੂੰ। ਉਹਨਾਂ ਨੂੰ ਹੋਰ ਉਹਨਾਂ ਦੇ ਜਨਮ ਦਿਹਾੜੇ ਦੇ, ਜਦੋਂ ਉਹਨਾਂ ਬੱਚਾ ਦਾ ਜਨਮ ਦਿਨ ਹੁੰਦਾ ਹੈ, ਉਹਨਾਂ ਨੂੰ ਕੇਕ ਕੱਟਣ ਦੀ ਬਜਾਏ ਕਿਸੇ ਗਰੀਬ ਪਰਿਵਾਰ ਦੀ ਮਦਦ, ਸਲਮ ਏਰੀਆ 'ਚ ਬੱਚਿਆਂ ਦੀ ਮਦਦ, ਹਸਪਤਾਲ ਜਾ ਕੇ ਉਹਨਾਂ ਗਰੀਬ ਪਰਿਵਾਰਾਂ ਦੀ ਮਦਦ ਕੀਤੀ ਜਾਏ, ਤਾਂ ਕਿ ਬੱਚਿਆਂ ਦੇ ਅੰਦਰ ਇੱਕ ਸੇਵਾ ਦੀ ਭਾਵਨਾ ਪੈਦਾ ਹੋਵੇ ਔਰ ਉਹਨਾਂ ਨੂੰ ਪਤਾ ਲੱਗੇਗਾ ਕਿ ਵਾਕਈ ਸਾਨੂੰ ਸੇਵਾ ਕਰਨੀ ਚਾਹੀਦੀ ਹੈ। ਸ਼ਾਇਦ ਉਹ ਗਲਤ ਰਸਤੇ ਨਾ ਜਾ ਕੇ ਇੱਕ ਚੰਗੀ ਸੋਚ ਔਰ ਚੰਗੇ ਦੇਸ਼ ਦਾ ਨਿਰਮਾਣ ਅਸੀਂ ਇਸ ਚੀਜ਼ ਬਾਰੇ ਕਰ ਪਾਵਾਂਗੇ।
ਠੀਕ ਹੈ ਜੀ।
ਕੋਈ ਨਹੀਂ।
ਬਾਬਾ ਜੀ, ਸੰਤ ਬਾਬਾ ਤਾਰਾ ਸਿੰਘ ਜੀ ਖੁਸ਼ਦਿਲ 108 ਮਹਾਰਾਜ ਜੀ ਦੇ ਅਰਨੀਵਾਲਾ ਸ਼ੇਖ ਸੁਭਾਨ ਦੇ ਵਿੱਚ ਅੱਜ ਖੂਨਦਾਨ ਕੈਂਪ ਲਗਵਾਇਆ ਜਾ ਰਿਹਾ। ਇਹ ਕਿੰਨਵਾਂ ਖੂਨਦਾਨ ਕੈਂਪ ਲਗਵਾਇਆ ਜਾ ਰਿਹਾ?
ਸਭ ਤੋਂ ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਤੀਸਰਾ ਮਹਾਨ ਖੂਨਦਾਨ ਕੈਂਪ ਹੈ ਜੀ, ਜਿਹੜਾ ਅੱਜ ਮਹਾਂਪੁਰਖਾਂ ਦੇ ਅਸਥਾਨਾਂ ਤੇ, ਅੱਜ ਮਹਾਂਪੁਰਖ ਬ੍ਰਹਮ ਗਿਆਨੀ ਬਾਬਾ ਤਾਰਾ ਸਿੰਘ ਜੀ ਖੁਸ਼ਦਿਲ, ਉਹਨਾਂ ਦੇ ਜਨਮ ਦਿਨ ਦੀ ਖੁਸ਼ੀ ਦੇ ਸਬੰਧ ਵਿੱਚ ਇਹ ਜਿਹੜਾ ਸੰਗਤਾਂ ਵਾਸਤੇ ਖੂਨਦਾਨ ਕੈਂਪ ਲਗਾਇਆ ਗਿਆ। 26 ਸਾਉਣ 10 ਅਗਸਤ ਨੂੰ ਜੋ ਐਤਵਾਰ ਆਉਣਾ ਹੈ, ਉਸ ਦਿਨ ਮਹਾਂਪੁਰਖਾਂ ਦਾ ਜਨਮ ਦਿਹਾੜਾ ਹੈ ਤੇ ਜਨਮ ਦਿਹਾੜੇ ਦੇ ਸਬੰਧ 'ਚ ਪਹਿਲਾਂ ਹੀ ਆਪਾਂ ਜਿਹੜਾ ਖੂਨਦਾਨ ਜੋ ਮਹਾਂਦਾਨ ਹੈ, ਕਿਉਂਕਿ ਖੂਨਦਾਨ ਦੇ ਨਾਲ ਬਹੁਤ ਸਾਰੇ ਲੋਕਾਂ ਦੀ ਜਿਹੜੀ ਜਾਨ ਬਚਦੀ ਹੈ ਤੇ ਇਹ ਮਹਾਂਪੁਰਖਾਂ ਦੇ ਘਰ ਦਾ ਉਪਰਾਲਾ ਜਿਹੜਾ ਆਪਾਂ ਪਿਛਲੇ ਸਮੇਂ ਸੰਗਤਾਂ ਦੇ ਸਹਿਯੋਗ ਨਾਲ ਸ਼ੁਰੂ ਕੀਤਾ, ਅੱਜ ਇਹ ਤੀਜਾ ਉਪਰਾਲਾ ਖੂਨਦਾਨ ਕੈਂਪ ਦਾ ਜਿਹੜਾ ਉਹ ਚੱਲ ਰਿਹਾ ਹੈ। ਤੇ ਆਉਣ ਵਾਲੇ ਸ਼ਹੀਦੀ ਦਿਨਾਂ ਦੇ ਵਿੱਚ, ਜਿਹੜਾ ਦਸੰਬਰ ਦੇ ਵਿੱਚ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਨ ਨੇ, ਉਦੋਂ ਵੀ ਇੱਕ ਖੂਨਦਾਨ ਕੈਂਪ ਜਿਹੜਾ ਉਹ ਰੱਖਿਆ ਜਾਵੇਗਾ।
ਖੂਨਦਾਨ ਇੱਕ ਮਹਾਂਦਾਨ ਵਜੋਂ ਮੰਨਿਆ ਗਿਆ ਹੈ, ਜਿਹੜਾ ਲੋਕਾਂ ਦੀਆਂ ਜ਼ਿੰਦਗੀਆਂ ਬਚਾਉਣ ਵਿੱਚ ਬਹੁਤ ਵੱਡਾ ਜਿਹੜਾ ਰੋਲ ਅਦਾ ਕਰਦਾ ਹੈ। ਅੱਜ ਨਗਰ ਅਰਨੀਵਾਲਾ ਦੇ ਵਿੱਚ ਇਹ ਖੂਨਦਾਨ ਕੈਂਪ ਲਾ ਕੇ ਤੁਸੀਂ ਬਹੁਤ ਵੱਡਾ ਜਿਹੜਾ ਉਪਰਾਲਾ ਕੀਤਾ, ਉਹਨੂੰ ਕਿਵੇਂ ਦੇਖਦੇ?
ਸਾਡੇ ਮਨ ਨੂੰ ਬੜੀ ਖੁਸ਼ੀ ਹੋਈ ਹੈ ਜੀ ਵੀ ਸਾਡੇ ਨਿੱਕੇ ਜਿਹੇ ਸੱਦੇ ਤੇ, ਸਾਡੀ ਬੇਨਤੀ ਤੇ ਸੰਗਤਾਂ ਦਾ ਬਹੁਤ ਇਕੱਠ ਹੋਇਆ। ਬੜੀਆਂ ਸੰਗਤਾਂ ਜਿੱਦਣ ਤੋਂ ਅਸੀਂ ਇਸ ਗੱਲ ਦਾ ਆਗਾਜ਼ ਕੀਤਾ, ਸ਼ੁਰੂ ਕੀਤਾ, ਉਦੋਂ ਤੋਂ ਹੀ ਫੋਨ ਕਰ ਰਹੀਆਂ ਵੀ ਅਸੀਂ ਖੂਨ ਦੇਣਾ, ਅਸੀਂ ਖੂਨਦਾਨ ਕਰਨਾ। ਤੇ ਬੜੇ ਦਿਨਾਂ ਪਹਿਲਾਂ ਤੋਂ ਹੀ ਲਿਸਟ ਜਿਹੜੀ ਉਹ ਜਾਰੀ ਹੋ ਗਈ, ਸੰਗਤਾਂ ਆ ਗਈਆਂ। ਬੜਾ ਮਨ ਨੂੰ ਚਾਅ ਹੋਇਆ, ਕਿਉਂਕਿ ਕਈ ਵਾਰ ਐਸਾ ਹੁੰਦਾ ਵੀ ਆਪਾਂ ਪ੍ਰੋਗਰਾਮ ਕੁਝ ਉਲੀਕ ਲੈਂਦੇ ਹਾਂ, ਪਰ ਉਹਨੂੰ ਹੁੰਗਾਰਾ ਨਹੀਂ ਮਿਲਦਾ। ਪਰ ਗੁਰੂ ਦੀ ਐਸੀ ਕਿਰਪਾ, ਮਹਾਂਪੁਰਖਾਂ ਦਾ ਐਸਾ ਪਿਆਰ ਇਲਾਕੇ ਵਿੱਚ ਬਣਿਆ ਵੀ ਸੰਗਤਾਂ ਨੇ ਵੱਧ ਚੜ੍ਹ ਕੇ ਸਹਿਯੋਗ ਦਿੱਤਾ ਤੇ ਸੰਗਤਾਂ ਜਿਹੜੀਆਂ ਵੱਧ ਚੜ੍ਹ ਕੇ ਹਾਜ਼ਰ ਨੇ। ਖੂਨਦਾਨ ਜਿਹੜਾ ਤੜਕੇ ਤੋਂ ਹੀ 8:30 ਵਜੇ ਤੋਂ ਹੀ ਇਹ ਜਿਹੜਾ ਕੈਂਪ ਸੀ ਉਹਦੀ ਆਰੰਭਤਾ ਹੋ ਗਈ ਸੀ ਤੇ ਹੁਣ ਤੱਕ ਤੁਸੀਂ ਵੇਖ ਰਹੇ ਹੋ ਤੇ ਸੰਗਤਾਂ ਦਾ ਬੜੇ ਵਧੀਆ ਪਿਆਰ ਨਾਲ, ਢੰਗ ਨਾਲ ਖੂਨਦਾਨ ਦਾ ਜਿਹੜਾ ਦਾਨ ਹੈ ਉਹ ਚੱਲ ਰਿਹਾ ਜੀ।
ਬਾਬਾ ਜੀ, ਜਿਹੜਾ ਟੀਚਾ ਰੱਖਿਆ ਸੀ, ਅਸੀਂ ਪੁੱਛਿਆ, ਉਹ 200 ਦਾ ਟੀਚਾ ਰੱਖਿਆ ਸੀ, ਪਰ ਅਜੇ ਤੱਕ ਜਿਹੜਾ ਅੰਕੜਾ 100 ਨੂੰ ਪਾਰ ਨਹੀਂ ਹੋਇਆ। ਤੇ ਮਤਲਬ 1 ਵਜੇ ਤੱਕ ਤੁਹਾਡਾ ਖੂਨਦਾਨ ਹੋਣਾ ਹੈ ਕਿ ਸ਼ਾਮ ਤੱਕ ਹੀ ਇਹ ਚੱਲੀ ਜਾਣਾ ਹੈ, ਜਾਂ ਕੋਈ ਅਰਨੀਵਾਲਾ ਬੰਦ ਹੋਣ ਦਾ ਕੀ ਕਾਰਨ ਬਣਿਆ ਵੀ ਅਜੇ ਤੱਕ ਮਤਲਬ 100 ਦਾ ਅੰਕੜਾ ਬੰਦ?
ਇਹ ਆਏਂ ਆ ਨਾ ਜੀ, ਜਦੋਂ ਪਹਿਲਾ ਟੀਚਾ ਆਪਾਂ ਰੱਖਿਆ ਸੀ ਨਾ, ਉਦੋਂ ਸੰਗਤਾਂ ਬਹੁਤ ਆ ਗਈਆਂ ਸੀ। ਉਦੋਂ ਜਿਹੜਾ ਇਹਨਾਂ ਕੋਲੇ ਜਿਹੜੇ ਬੈਗ ਸੀ, ਉਦੋਂ ਮਸਾਂ 150, 170 ਬੈਗ ਸੀ।
ਉਹ ਫਿਰ 170 ਬੈਗ ਹੋਣ ਦੇ ਕਰਕੇ ਜਿਹੜੀ ਸੰਗਤ ਸੀ ਉਹ 200 ਪਲੱਸ ਹੋ ਗਈ ਸੀ, ਉਦੋਂ ਬੈਗ ਪੂਰੇ ਨਹੀਂ ਹੋ ਸਕੇ। ਹੁਣ ਸਾਡੀ ਕੋਸ਼ਿਸ਼ ਇਹ ਹੁੰਦੀ ਹੈ ਵੀ 150 ਬੈਗ ਹੋਵੇ, ਉਹਦੇ ਵਿੱਚੋਂ 125, 125 ਬੈਗ ਜਿਹੜੇ ਆ, ਓਨੀਆਂ ਕੁ ਸੰਗਤਾਂ ਨੂੰ ਆਪਾਂ ਕਾਲ ਕਰਦੇ ਆ, ਨਾਂ ਲਿਖ ਕੇ ਸੱਦਦੇ ਆ, ਸਾਰਾ ਹਜੂਮ ਨਹੀਂ ਇਕੱਠਾ ਕਰਦੇ, ਕਿਉਂਕਿ ਫਿਰ ਜਦੋਂ ਸੰਗਤਾਂ ਵੱਧ ਇਕੱਠੀਆਂ ਹੋ ਜਾਂਦੀਆਂ ਨਾ, ਜਿਹੜਾ ਦਾਨੀ ਸੱਜਣ ਖੂਨਦਾਨ ਦੇਣ ਵਾਸਤੇ ਆ ਗਿਆ, ਜੇ ਆਪਾਂ ਉਹਦਾ ਖੂਨ ਨਾ ਲਵਾਂਗੇ ਤੇ ਉਹਦੇ ਮਨ ਵਿੱਚ ਇਤਰਾਜ਼ ਚਲਾ ਜਾਂਦਾ ਵੀ ਮੈਂ ਖੂਨਦਾਨ ਕਰਨਾ ਸੀ, ਮੈਨੂੰ ਸੱਦ ਲਿਆ ਬਾਬਿਆਂ ਨੇ, ਮੇਰਾ ਖੂਨ ਲਿਆ। ਇਹ ਸਾਨੂੰ ਪਹਿਲੇ ਕੈਂਪ ਤੋਂ ਬਾਅਦ ਅਕਲ ਆਈ ਹੈ ਤੇ ਬੰਦਾ ਹੌਲੀ ਹੌਲੀ ਸਿੱਖਦਾ। ਤੇ ਹੁਣ ਇਹ ਸਾਡਾ ਟੀਚਾ ਹੁੰਦਾ 150 ਤੱਕ ਦਾ, ਤੇ ਜਿੰਨਾ ਹੋ ਜੇ ਗੁਰੂ ਦੀ ਕਿਰਪਾ ਨਾਲ 100 ਪਲੱਸ ਹੋ ਗਿਆ, ਤੇ ਹੋਰ ਜਿਹੜਾ ਇੱਕ 1:15 ਵਜੇ ਤੱਕ, 1:30 ਵਜੇ ਤੱਕ ਗੁਰੂ ਦੀ ਕਿਰਪਾ ਦੇ ਨਾਲ ਇਹ ਟੀਚਾ ਜਿਹੜਾ ਪੂਰਾ ਹੋ ਜਾਣਾ। ਤੇ ਜਿਹੜੀਆਂ ਸੰਗਤਾਂ ਰਹਿ ਗਈਆਂ ਉਹ ਗਾਂਹ ਫਿਰ ਜਦੋਂ ਆਪਾਂ ਦੁਬਾਰਾ ਰੱਖਾਂਗੇ, ਉਹਨਾਂ ਦੇ ਨਾਂ ਅਸੀਂ ਪਹਿਲਾਂ ਲਿਖ ਲੈਂਦੇ ਹਾਂ, ਫਿਰ ਉਹਨਾਂ ਨੂੰ ਸੁਨੇਹਾ ਪਹਿਲਾਂ ਦਿੱਤਾ ਜਾਂਦਾ।
ਨਗਰ ਦੀਆਂ ਜਿਹੜੀਆਂ ਸੰਗਤਾਂ, ਉਹਨਾਂ ਵਾਸਤੇ ਕੀ ਸੰਦੇਸ਼ ਦੇਣਾ ਚਾਹੋਗੇ?
ਨਗਰ ਦੀਆਂ ਸੰਗਤਾਂ ਵਾਸਤੇ ਇਹੋ ਸੰਦੇਸ਼ ਹੈ, ਬੇਨਤੀ ਹੈ ਵੀ ਭਾਈ ਜਿਹੜਾ ਖੂਨ ਦਾ ਦਾਨ ਹੈ, ਇਹ ਬਹੁਤ ਵੱਡਾ ਦਾਨ ਹੈ। ਕੋਈ ਧਨ ਨਾਲ ਸੇਵਾ ਕਰਦਾ ਹੈ, ਕੋਈ ਮਨ ਨਾਲ ਸੇਵਾ ਕਰਦਾ ਹੈ, ਤੇ ਆਪਾਂ ਜਿਹੜੇ ਗਰੀਬ ਮਜ਼ਲੂਮ ਨੇ, ਜਿਨ੍ਹਾਂ ਕੋਲ ਖੂਨ ਲੈਣ ਦੀ ਪਹੁੰਚ ਨਹੀਂ, ਉਹਨਾਂ ਨੂੰ ਆਪਾਂ ਖੂਨ ਦੇ ਕੇ ਦਾਨ ਕਰੀਏ। ਜਿਵੇਂ ਆਪਾਂ ਕਹਿੰਦੇ ਆ ਨਾ ਵੀ ਇਹਨੂੰ ਮਾਂ ਨੇ ਦੁੱਧ ਪਿਆਇਆ, ਇਹਨੇ ਦੁੱਧ ਦਾ ਕਰਜ਼ ਅਦਾ ਕੀਤਾ ਹੈ। ਕਿਸੇ ਦੀ ਜੇ ਮਾਂ ਮਰ ਜੇ, ਉਹਨੂੰ ਕੋਈ ਹੋਰ ਮਾਂ ਦੁੱਧ ਪਿਆਉਂਦੀ ਹੈ ਨਾ, ਤੇ ਉਹ ਸਾਰੀ ਉਮਰ ਅਹਿਸਾਨ ਜਾਣਦਾ ਹੈ। ਤੇ ਜੇ ਆਪਾਂ ਕਿਸੇ ਨੂੰ ਅੱਜ ਖੂਨ ਦਾ ਦਾਨ ਕਰਾਂਗੇ, ਆਪਣਾ ਖੂਨ ਦੇ ਕੇ ਬਚਾਵਾਂਗੇ, ਤੇ ਇਹ ਸਿੱਧਾ ਦਰਗਾਹ ਦੇ ਵਿੱਚੋਂ ਸਾਨੂੰ ਪੁੰਨ ਮਿਲਣਾ ਹੈ। ਇਹਦੀ ਆਸ ਜਿਹੜੀ ਕਿਸੇ ਬੰਦੇ ਤੋਂ ਨਹੀਂ ਹੋਣੀ, ਇਹ ਰੱਬ ਤੋਂ ਸਿੱਧੀ ਆਸ ਸਾਡੀ ਮੁਰਾਦ ਪੂਰੀ ਹੋਣੀ ਹੈ, ਕਿਉਂਕਿ ਖੂਨ ਦੇਣਾ ਬਹੁਤ ਵੱਡਾ ਦਾਨ ਹੈ। ਤੇ ਸੰਗਤਾਂ ਨੂੰ ਇਹੋ ਸਾਡੀ ਬੇਨਤੀ ਹੈ ਵੀ ਵੱਧ ਤੋਂ ਵੱਧ ਇਸ ਦਾਨ ਦੇ ਵਿੱਚ ਆਪਾਂ ਹਿੱਸਾ ਪਾਇਆ ਕਰੀਏ, ਤਾਂ ਕਿ ਜਿਹੜਾ ਆਪਣੇ ਤਨ ਦਾ ਇਹ ਦਾਨ ਅਸਲ ਦਾਨ ਹੈ। ਜੇ ਧਨ ਹੈ ਉਹ ਕਮਾ ਕੇ ਦੇ ਦਿੱਤਾ, ਕੋਈ ਵਸਤੂ ਆ ਫੜ ਕੇ ਦੇ ਦਿੱਤੀ, ਪਰ ਅਸਲ ਸਰੀਰ ਦਾ ਦਾਨ ਜਿਹੜਾ ਆਪਾਂ ਆਪਦੇ ਰਕਤ ਦਾ ਦਾਨ ਕਰਨਾ ਹੈ, ਇਹ ਰਕਤ ਦੇ ਦਾਨ ਦੇ ਵਿੱਚੋਂ ਬੜੀਆਂ ਤਾਕਤਾਂ ਪੈਦਾ ਹੁੰਦੀਆਂ। ਜਿਵੇਂ ਇਤਿਹਾਸ ਗਵਾਹ ਹੈ ਕਿ ਜਿਹੜਾ ਜਦੋਂ ਸਾਰੇ ਦੇਵਤਿਆਂ ਨੇ ਆਪਣਾ ਖੂਨ ਇਕੱਠਾ ਕਰਕੇ ਉਹ ਕੁੱਜੇ ਦੇ ਵਿੱਚ ਪਾ ਕੇ ਨੱਪਿਆ ਸੀ, ਤੇ ਉਸ ਖੂਨ ਦੇ ਵਿੱਚੋਂ ਸੀਤਾ ਮਾਤਾ ਦਾ ਜਨਮ ਹੋਇਆ। ਉਹ ਖੂਨ ਦਾ ਦਾਨ ਸੀ ਨਾ, ਜਿਹਦੇ ਵਿੱਚੋਂ ਸੀਤਾ ਦਾ ਜਨਮ ਹੋਇਆ, ਤੇ ਉਹ ਜਨਮ ਦੇ ਨਾਲ ਰਾਖਸ਼ਾਂ ਦਾ ਅੰਤ ਹੋਇਆ। ਇਹ ਖੂਨ ਦਾ ਦਾਨ ਬਹੁਤ ਵੱਡਾ ਹੈ, ਇਹਦੇ ਵਿੱਚ ਆਪਾਂ ਵੱਧ ਤੋਂ ਵੱਧ ਯੋਗਦਾਨ ਹਿੱਸਾ ਪਾਇਆ ਕਰੀਏ, ਤਾਂ ਕਿ ਗੁਰੂ ਦੀ ਦਰਗਾਹ ਵਿੱਚੋਂ ਸਾਨੂੰ ਸੁੱਖ ਮਿਲੇ।
ਬਾਬਾ ਜੀ, ਜਦੋਂ ਆਪਣਾ ਪੇਸ਼ੈਂਟ ਕਿਸੇ ਹਸਪਤਾਲ ਦੇ ਵਿੱਚ ਹੁੰਦਾ ਹੈ, ਆਪਾਂ ਖੂਨ ਲੈਣ ਜਾਂਦੇ ਆ ਬਲੱਡ ਬੈਂਕ ਦੇ ਵਿੱਚ, ਉਹ ਉੱਥੋਂ ਫਿਰ ਪੈਸੇ ਮੰਗ ਲੈਂਦੇ ਵੀ ਇੰਨੀ ਤੁਹਾਨੂੰ ਬੋਤਲ ਮਿਲੂ।
ਇਹ ਕੀ ਚੱਕਰ ਹੈ ਵੀ ਮੇਰੇ ਫੁੱਲ ਕਿਉਂ ਵਿਕਦਾ?
ਇਹਦੇ ਵਿੱਚ ਨਾ ਜੀ ਵੇਖੋ, ਇਹ ਤੁਹਾਡੀ ਬੜੀ ਵਧੀਆ ਗੱਲ ਹੈ, ਬਹੁਤ ਸੁੰਦਰ ਤੁਸੀਂ ਕੁਐਸਚਨ ਕੀਤਾ। ਇਹ ਗੱਲ ਅਸਲ ਦੇ ਵਿੱਚ ਇਸ ਤਰ੍ਹਾਂ ਹੈ ਵੀ ਜੇ ਆਪਾਂ ਸਰਕਾਰੀ ਹਸਪੀਟਲ ਦੇ ਵਿੱਚੋਂ ਖੂਨ ਲਵਾਵਾਂਗੇ, ਆਪਾਂ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਹੋਵਾਂਗੇ ਨਾ ਜਾ ਕੇ, ਉੱਥੇ ਸਾਨੂੰ ਖੂਨ ਦੀ ਲੋੜ ਹੈ, ਡਾਕਟਰ ਲਿਖ ਕੇ ਦੇਣਗੇ, ਉੱਥੇ ਤੁਹਾਡਾ ਕੋਈ ਪੈਸਾ ਨਹੀਂ ਲੱਗੇਗਾ। ਇਹ ਚੀਜ਼ ਦੀ ਗਰੰਟੀ ਹੈ, ਕੋਈ ਐਵੇਂ ਗੱਲ ਨਹੀਂ। ਸਰਕਾਰੀ ਹਸਪੀਟਲ ਦੇ ਵਿੱਚ ਤੁਸੀਂ ਦਾਖਲ ਹੋਵੋ, ਉੱਥੇ ਤੁਹਾਨੂੰ ਖੂਨ ਦੀ ਲੋੜ ਹੈ, ਤੁਹਾਡਾ ਕੋਈ ਪੈਸਾ ਨਹੀਂ ਲੱਗੇਗਾ। ਹਾਂ, ਜੇ ਤੁਸੀਂ ਪ੍ਰਾਈਵੇਟ ਹਸਪੀਟਲ ਵਿੱਚ ਇਲਾਜ ਕਰਵਾ ਰਹੇ ਹੋ, ਉੱਥੇ ਡਾਕਟਰ ਤੁਹਾਨੂੰ ਖੂਨ ਦੀ ਮੰਗ ਕਰਦੇ ਆ ਵੀ ਅਸੀਂ ਇੱਥੇ ਲਿਆ ਕੇ ਲਵਾਉਣਾ, ਉੱਥੇ ਜਿਹੜੀ ਸਰਕਾਰ ਦੀ ਕੁਝ ਫੀਸ ਰੱਖੀ ਹੈ, ਜਿਹੜਾ ਖੂਨ ਨੂੰ ਸੋਧ ਕੇ ਸਾਫ਼ ਕਰਕੇ ਵਰਤਿਆ ਜਾਂਦਾ, ਰੱਖਿਆ ਜਾਂਦਾ, ਉੱਥੇ ਜ਼ਰੂਰ ਫੀਸ ਲੱਗਦੀ ਹੈ। ਉਹ ਫੀਸ ਪ੍ਰਾਈਵੇਟ ਹਸਪੀਟਲਾਂ ਵਾਸਤੇ ਹੈ, ਪਰ ਜੇ ਸਰਕਾਰੀ ਹਸਪੀਟਲ ਦੇ ਵਿੱਚ ਤੁਹਾਡਾ ਇਲਾਜ ਹੋ ਰਿਹਾ, ਤੁਹਾਨੂੰ ਖੂਨ ਦੀ ਲੋੜ ਹੈ ਤੇ ਤੁਹਾਨੂੰ ਖੂਨ ਫ੍ਰੀ ਮਿਲੇਗਾ। ਤੇ ਜੇ ਸਰਕਾਰੀ ਹਸਪੀਟਲ ਦੇ ਵਿੱਚ ਵੀ ਕੋਈ ਫੀਸ ਮੰਗਦਾ ਤੇ ਉਹ ਸੰਗਤ ਸਾਨੂੰ ਆ ਕੇ ਦੱਸੇ, ਅਸੀਂ ਉਸ ਗੱਲ ਤੇ ਪੂਰੀ ਕਾਰਵਾਈ ਪੈਰਵਾਈ ਕਰਾਂਗੇ। ਕਿਉਂਕਿ ਵੇਖੋ, ਇੱਥੇ ਖੂਨਦਾਨ ਕੈਂਪ ਲੱਗਦਾ, ਜੇ ਇਹ ਖੂਨਦਾਨ ਦੇ ਕੇ ਕੱਲ੍ਹ ਨੂੰ ਕਿਸੇ ਨੂੰ ਲੋੜ ਆ, ਖੂਨ ਨਾ ਮਿਲੇਗਾ ਤੇ ਉਹ ਵੀ ਬਹੁਤ ਵੱਡਾ ਗੁਨਾਹ, ਬਹੁਤ ਵੱਡੀ ਉਹ ਸਜ਼ਾ। ਪਰ ਗੁਰੂ ਦੀ ਕਿਰਪਾ ਦੇ ਨਾਲ ਜੇ ਕਿਸੇ ਨੂੰ ਲੋੜ ਪੈਂਦੀ ਹੈ, ਇਹੋ ਜਿਹਾ ਕੋਈ ਸੰਕਟ ਦੁੱਖ ਦਾ ਸਮਾਂ ਆਉਂਦਾ ਤੇ ਸਰਕਾਰੀ ਹਸਪੀਟਲ ਦੇ ਵਿੱਚੋਂ ਖੂਨ ਫ੍ਰੀ ਮਿਲੇਗਾ ਤੇ ਫ੍ਰੀ ਲੱਗੇਗਾ।
ਇਹ ਟੈਸਟ ਵੀ ਹੁੰਦੇ ਆ ਇਹਦੇ ਵੀ ਆ ਏ ਪੋਜ਼ੀਟਿਵ ਆ, ਬੀ ਪੋਜ਼ੀਟਿਵ ਆ, ਜਾਂ ਇਹਨੂੰ ਕੋਈ ਬਿਮਾਰੀ ਤਾਂ ਨਹੀਂ ਲੱਗੀ ਜਾਂ ਕੁਛ ਵੀ, ਇੱਥੇ ਹੁਣ ਐਸਾ ਕੱਢੀ ਜਾਂਦੇ ਆ ਖੂਨ, ਇਹ ਬਾਅਦ ਦੇ ਵਿੱਚ?
ਹਾਂਜੀ, ਇਹ ਹਫਤੇ ਹਾਂਜੀ, ਇਹ ਹਫਤੇ ਬਾਅਦ ਰਿਪੋਰਟ ਆਏਗੀ ਜੀ।
ਫ੍ਰੀ ਹੋਣਗੇ?
ਜਿਹੜਾ ਬੰਦਾ ਹੁਣ ਖੂਨਦਾਨ ਦੇ ਰਿਹਾ, ਉਹਦਾ ਬਕਾਇਦਾ ਐਡਰੈਸ, ਫੋਨ ਨੰਬਰ ਸਾਰਾ ਕੁਝ ਲਿਖਿਆ ਜਾਂਦਾ ਹੈ। ਹਫਤੇ ਬਾਅਦ ਇਹ ਸਾਰੀ ਲਿਸਟ ਆਪਣੇ ਕੋਲ ਇੱਥੇ ਡੇਰੇ ਆ ਜਾਏਗੀ, ਉਹਦੇ ਵਿੱਚ ਲਿਖਿਆ ਜਾਂਦਾ ਹੈ। ਜਿਵੇਂ ਕਈ ਪੇਸ਼ੈਂਟ ਹੁਣ ਖੂਨ ਦੇਤਾ, ਕਿਸੇ ਨੂੰ ਹੈਪੇਟਾਈਟਸ ਸੀ ਹੁੰਦਾ, ਕਿਸੇ ਨੂੰ ਕਾਲਾ ਪੀਲੀਆ ਜਾਂ ਕਿਸੇ ਨੂੰ ਕੋਈ ਹੋਰ ਬਿਮਾਰੀ ਆ ਗਈ, ਉਹ ਲਿਸਟ ਆਪਣੇ ਕੋਲੇ ਆਊਗੀ ਵੀ ਬਾਬਾ ਜੀ ਇਸ ਬੰਦੇ ਨੂੰ ਆਹ ਰੋਗ ਹੈ, ਇਹਨੂੰ ਦੱਸੋ ਵੀ ਇਹ ਆਪਣਾ ਇਸ ਚੀਜ਼ ਦਾ ਇਲਾਜ ਕਰਵਾਵੇ। ਕਿਉਂਕਿ ਜੇ ਕਿਸੇ ਨੂੰ ਕੋਈ ਰੋਗ ਆਇਆ, ਉਹਦਾ ਖੂਨ ਵਰਤਿਆ ਨਹੀਂ ਨਾ ਜਾਣਾ, ਉਹ ਖੂਨ ਮੁੜ ਕੇ ਜਿਹੜਾ ਉਹ ਵਰਤਣ ਦੇ ਯੋਗ ਵਿੱਚ ਨਹੀਂ ਆਉਂਦਾ। ਤੇ ਪਰ ਖੂਨ ਦਾਨ ਦੇ ਦੇਣ ਦੇ ਨਾਲ ਇਸ ਗੱਲ ਦਾ ਇਲਮ ਗਿਆਨ ਜ਼ਰੂਰ ਹੋ ਜਾਂਦਾ ਵੀ ਸਾਨੂੰ ਆਹ ਰੋਗ ਹੈ, ਆਹ ਪ੍ਰੋਬਲਮ ਹੈ। ਉਸ ਚੀਜ਼ ਦਾ ਕੋਈ ਧਨ ਜਿਹੜਾ ਕੋਈ ਪੈਸਾ ਵਸੂਲ ਨਹੀਂ ਕੀਤਾ ਜਾਂਦਾ।
ਹੋਰ ਵੀ ਕੋਈ ਕੈਂਪ ਲਵਾਉਣੇ ਹੋ, ਅੱਖਾਂ ਦਾ ਕੈਂਪ ਜਾਂ ਹੋਰ ਕੋਈ ਮੈਡੀਕਲ ਕੈਂਪ ਹੋਰ ਵੀ ਤੁਸੀਂ ਡੇਰੇ ਵਿੱਚ ਲਗਾਏ ਹੋ?
ਡੇਰੇ ਦੇ ਵਿੱਚ ਜੀ ਵੇਖੋ, ਮੈਡੀਕਲ ਜਿਹੜੀ ਗੱਲ ਹੈ ਉਹਦੇ ਵਿੱਚ ਤਾਂ ਆਪਾਂ ਆਪ ਦੇਸੀ ਦਵਾਈਆਂ ਸੰਗਤਾਂ ਨੂੰ ਫ੍ਰੀ ਦਵਾਈ ਦੀ ਸੇਵਾ ਕਰਦੇ ਹਾਂ। ਜੋ ਕੋਈ ਸੇਵਾ ਸੰਗਤ ਦੇ ਜੇ ਪ੍ਰਵਾਨ ਹੈ, ਕਦੇ ਕਿਸੇ ਕੋਲੋਂ ਕੋਈ ਧਨ ਮੰਗ ਕੇ ਨਹੀਂ ਲਿਆ ਗਿਆ। ਆਉਣ ਵਾਲੇ ਸਮੇਂ ਵਿੱਚ ਸਾਡੀ ਇੱਛਾ ਹੈ ਵੀ ਅੱਖਾਂ ਦਾ ਜਿਹੜਾ ਕੈਂਪ ਹੈ ਉਹ ਇੱਕ ਵੱਡੇ ਪੱਧਰ ਤੇ ਲਗਾਇਆ ਜਾਏ। ਡਾਕਟਰਾਂ ਨਾਲ ਸਲਾਹ ਕਰਕੇ ਆਉਣ ਵਾਲੇ ਠੰਡ ਦੇ ਦਿਨਾਂ ਦੇ ਵਿੱਚ ਅੱਖਾਂ ਦਾ ਕੈਂਪ ਵੀ ਲਵਾਉਣਾ ਹੈ ਤੇ ਹੋਰ ਵੀ ਗੁਰੂ ਦੀ ਕਿਰਪਾ ਦੇ ਨਾਲ ਕੋਈ ਗਰੀਬ ਆ ਜਾਂਦਾ, ਉਹਦੀ ਮਦਦ ਵੀ ਕੀਤੀ ਜਾਂਦੀ, ਸਹਾਇਤਾ ਕੀਤੀ ਜਾਂਦੀ। ਜਿੱਥੋਂ ਤੱਕ ਵੀ ਗੁਰੂ ਨੇ ਸਾਨੂੰ ਪਹੁੰਚ ਬਖਸ਼ੀ ਹੈ, ਅਸੀਂ ਵੱਧ ਚੜ੍ਹ ਕੇ ਸੰਗਤ ਦੀ ਸੇਵਾ ਵਿੱਚ ਹਾਜ਼ਰ ਰਹਿੰਦੇ ਹਾਂ। ਤੇ ਇਸ ਸੇਵਾ ਦੇ ਵਿੱਚ ਜਿਹੜੀਆਂ ਸਾਡੀਆਂ ਸੰਗਤਾਂ ਨੇ, ਉਹ ਸਾਡਾ ਬਹੁਤ ਵੱਡਾ ਸਾਥ ਦਿੰਦੀਆਂ, ਉਹ ਸਾਡੇ ਨਾਲ ਥੰਮ ਬਣ ਕੇ ਖੜੀਆਂ ਨੇ। ਜਦੋਂ ਵੀ ਅਸੀਂ ਕਿਸੇ ਗੱਲ ਪਿੱਛੇ ਸੰਗਤ ਨੂੰ ਕੋਈ ਬੇਨਤੀ ਕਰਦੇ ਹਾਂ ਤੇ ਸੰਗਤ ਸਾਡਾ ਸਾਥ ਦਿੰਦੀ ਹੈ, ਚਾਹੇ ਕਿਸੇ ਗਰੀਬ ਦਾ ਇਲਾਜ ਕਰਵਾਉਣਾ ਪੈ ਜਾਏ, ਚਾਹੇ ਕਿਸੇ ਦਾ ਆਪਰੇਸ਼ਨ ਕੋਈ ਹੋਣਾ ਉਹਦੇ ਵਿੱਚ, ਕਿਉਂਕਿ ਸੰਗਤਾਂ ਦੇ ਸੰਯੋਗ ਨਾਲ ਇਹ ਸਾਰੇ ਕਾਰਜ ਹੁੰਦੇ ਨੇ। ਅਸਲ ਜਿਹੜੀ ਇਹ ਵਡਿਆਈ ਹੈ ਸੰਗਤਾਂ ਦੀ ਹੈ। ਸਾਨੂੰ ਤੇ ਸੰਗਤਾਂ ਵਡਿਆਈ ਦੇ ਰਹੀਆਂ ਨੇ, ਪਰ ਅਸੀਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ ਵੀ ਉਹ ਸਾਨੂੰ ਇੰਨਾ ਮਾਣ ਬਖਸ਼ਦੀਆਂ ਨੇ, ਉਹਨਾਂ ਦੀ ਬਦੌਲਤ ਹੀ ਅਸੀਂ ਇੰਨੇ ਜੋਗੇ ਹੋਏ ਹਾਂ। ਗਾਂਹ ਵੀ ਸੰਗਤਾਂ ਸਾਡਾ ਸਾਥ ਦੇਣ ਤਾਂ ਕਿ ਆਪਾਂ ਸੰਗਤ ਦੀ ਸੇਵਾ ਵੱਧ ਚੜ੍ਹ ਕੇ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।